ਜੀ ਸਾਹਿਬ, ਡਿਪਟੀ ਸੀਐਮ ਨੂੰ ਲੈ ਕੇ ਇਹ ਗੱਲਬਾਤ ਵਿਵਾਦ ਚੱਲ ਰਿਹਾ। ਪ੍ਰਿੰਸੀਪਲ ਬੁੱਧਰਾਮ ਕਹਿੰਦੇ ਅਸੀਂ ਤਾਂ ਕਦੇ ਕਿਹਾ ਹੀ ਨਹੀਂ ਸੀਗਾ ਕਿ ਡਿਪਟੀ ਸੀਐਮ ਪੰਜਾਬ ਦੇ ਵਿੱਚ ਅਸੀਂ ਬਣਾਉਣਾ ਹੈ, ਜਾਂ ਹਰਪਾਲ ਸਿੰਘ ਚੀਮਾ ਕਹਿੰਦੇ ਆਲਰੇਡੀ ਡਿਪਟੀ ਸੀਐਮ ਦੀ ਤਰ੍ਹਾਂ ਹੀ ਆ, ਉਹਨਾਂ ਕੋਲ ਵਿਭਾਗ ਬੜੇ ਤਗੜੇ ਤਗੜੇ ਹੈਗੇ ਆ। ਇਸ ਤਰੀਕੇ ਦੀ ਗੱਲਬਾਤ ਬੁੱਧਰਾਮ ਵੱਲੋਂ ਕਹੀ ਗਈ ਜਾ ਰਹੀ ਹੈ।
ਦੇਖੋ, ਉਹਨਾਂ ਦੀ ਪਾਰਟੀ ਦਾ ਆਪਦਾ ਮਸਲਾ ਹੈਗਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਉਸ ਸਮੇਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਡਿਪਟੀ ਸੀਐਮ ਬਣਾਵਾਂਗੇ। ਬਾਕੀ ਬਣਾਉਣ ਨਾ ਬਣਾਉਣ ਉਹਨਾਂ ਦੀ ਪਾਰਟੀ ਦੀ ਮਰਜ਼ੀ ਹੈਗੀ ਆ।
ਪਰ ਉਹਨਾਂ ਨੇ ਹੁਣ ਕਿਹਾ ਕਿ ਜਿਸ ਤਰੀਕੇ ਨਾਲ ਕਿਹਾ ਕਿ ਅਹ, ਡਿਪਟੀ ਸੀਐਮ ਦੀ ਜ਼ਰੂਰਤ ਹੀ ਨਹੀਂ ਹੈਗੀ, ਮਾਨ ਸਾਹਿਬ ਹੈਗੇ ਨੇ। ਲਗਾਤਾਰ ਕਈ ਦਲਿਤ ਵਿਧਾਇਕ ਹੈ, ਮਸਲਨ ਚੱਕ ਚੁੱਕ ਕਾਂਗਰਸ ਦੇ ਵੀ ਵਿਧਾਇਕ ਸੁਖਵਿੰਦਰ ਕੌਰ ਦੀ, ਉਹਨਾਂ ਨੇ ਵੀ ਇਹ ਗੱਲਬਾਤ ਕਹੀ ਹੈ ਕਿ ਕਦੋਂ ਬਣਾ ਰਹੇ ਹੋ, ਪਰ ਹੁਣ ਵਾਅਦੇ ਤੋਂ ਮੁੱਕਰਦੇ ਹੋਏ ਦੇਖ ਰਹੇ ਨੇ ਕਿ
ਦੇਖੋ, ਵਾਅਦੇ ਤਾਂ ਬਹੁਤ ਸਾਰੇ ਸਰਕਾਰ ਨੇ ਕੀਤੇ ਸੀਗੇ, ਅਹ ਵੱਖ-ਵੱਖ ਵਰਗਾਂ ਦੇ ਨਾਲ, ਔਰਤਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ, ਕਿਸਾਨਾਂ ਦੇ ਨਾਲ, ਲੇਕਿਨ ਉਹ 'ਚ ਸਰਕਾਰ ਬਣਨ ਤੋਂ ਬਾਅਦ ਯਾਨੀ ਤਕਰੀਬਨ ਉਹ ਵਾਅਦੇ ਤੋਂ ਮੁੱਕਰ ਹੀ ਗਈ ਸਰਕਾਰ। ਸੋ ਇਸ ਲਈ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਹੈਗੀ ਆ, ਉਹਦੇ ਵਿੱਚ ਜਦੋਂ ਇਹ ਜਾਣਗੇ ਤਾਂ ਉਹਦਾ ਜਿਹੜਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਊ, ਕਿਉਂਕਿ ਜਿਹੜਾ ਸਰਕਾਰ ਦਾ ਦੋ ਸਾਲ ਦਾ ਰਿਪੋਰਟ ਕਾਰਡ ਹੈਗਾ ਕਿ ਲੋਕ ਕਿੰਨੇ ਖੁਸ਼ ਆ ਸਰਕਾਰ ਤੋਂ, ਕਿਉਂਕਿ ਬੜਾ ਵੱਡਾ ਇਹਨਾਂ ਨੂੰ ਫਤਵਾ ਦਿੱਤਾ ਸੀ ਬਾਨਵੇਂ ਸੀਟਾਂ ਜਿਤਾ ਕੇ, ਤੇ ਉਹਦਾ ਰਿਜ਼ਲਟ ਜਿਹੜਾ ਹੁਣ ਦੋ ਸਾਲ ਦੀ ਕਾਰਗੁਜ਼ਾਰੀ ਹੈ ਜਿਹੜੀ, ਉਹਦਾ ਦੁਬਾਰਾ ਰਿਜ਼ਲਟ ਇਹਨਾਂ ਨੂੰ ਮਿਲਣਾ ਹੁਣ ਪਾਰਲੀਮੈਂਟ ਦੇ ਵਿੱਚ।
ਅੱਜ ਕਿਹੜੇ ਕਿਹੜੇ ਮਸਲੇ ਟੇਕ ਅਪ ਕਰਨ ਜਾ ਰਹੇ?
ਦੇਖੋ, ਸਾਡੇ ਕੋਲ ਕਈ ਮਸਲੇ ਹੈਗੇ ਨੇ ਪਬਲਿਕ ਦੇ ਇਸ਼ੂਜ਼ ਦਾ, ਜ਼ੀਰੋ ਆਵਰ ਦੇ ਵਿੱਚ ਜੋ ਵੀ ਸਾਨੂੰ ਮੌਕਾ ਮਿਲਿਆ ਜਿਹੜਾ ਉਹਦੇ ਤੇ ਕੱਲ੍ਹ ਵੀ ਜਿਵੇਂ ਜਿਹੜੇ ਏਡਿਡ ਸਕੂਲ ਦੇ ਕਰਮਚਾਰੀ ਆ, ਉਹਨਾਂ ਦੇ ਚਾਹੇ ਰਿਟਾਇਰ ਹੋ ਚੁੱਕੇ ਆ ਚਾਹੇ ਜੌਬ ਕਰ ਰਹੇ, ਉਹਨਾਂ ਦਾ ਛੇਵਾਂ ਪੇ ਕਮਿਸ਼ਨ ਦੀ ਮੰਗ ਸੀਗੀ ਅਤੇ ਉਹਦੇ ਨਾਲ ਹੀ ਪੰਜਾਬ ਦਾ ਪੇ ਸਕੇਲ ਲਾਗੂ ਕਰਨ ਦੀ ਮੰਗ ਸੀਗੀ। ਜਿਹੜੇ ਤਕਰੀਬਨ ਮੁਲਾਜ਼ਮਾਂ ਦੀ ਬਾਅਦ 'ਚ ਭਰਤੀ ਹੋਈ ਆ, ਉਹਨਾਂ ਦੀ ਉਹ ਪ੍ਰੋਟੈਸਟ ਵੀ ਚੱਲ ਰਿਹਾ ਸੀ ਉਹਨਾਂ ਦਾ। ਸੋ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਵੱਖ-ਵੱਖ ਐਨ ਆਰ ਆਈ ਦੇ ਮਸਲੇ ਹੈਗੇ ਨੇ ਤੇ ਜਾਂ ਸਾਡੇ ਜਿਹੜੇ ਦੰਗਾ ਪੀੜਤ ਨੇ ਪਰਿਵਾਰ, ਉਹਨਾਂ ਦੇ ਮਸ- ਮਸਲੇ ਹੈਗੇ, ਹੋਰ ਬਹੁਤ ਸਾਰੇ ਮਸਲੇ ਹੈਗੇ।
ਜੀ ਸਾਹਿਬ, ਡਿਪਟੀ ਸੀਐਮ ਨੂੰ ਲੈ ਕੇ ਇਹ ਗੱਲਬਾਤ ਵਿਵਾਦ ਚੱਲ ਰਿਹਾ। ਪ੍ਰਿੰਸੀਪਲ ਬੁੱਧਰਾਮ ਕਹਿੰਦੇ ਅਸੀਂ ਤਾਂ ਕਦੇ ਕਿਹਾ ਹੀ ਨਹੀਂ ਸੀਗਾ ਕਿ ਡਿਪਟੀ ਸੀਐਮ ਪੰਜਾਬ ਦੇ ਵਿੱਚ ਅਸੀਂ ਬਣਾਉਣਾ ਹੈ, ਜਾਂ ਹਰਪਾਲ ਸਿੰਘ ਚੀਮਾ ਕਹਿੰਦੇ ਆਲਰੇਡੀ ਡਿਪਟੀ ਸੀਐਮ ਦੀ ਤਰ੍ਹਾਂ ਹੀ ਆ, ਉਹਨਾਂ ਕੋਲ ਵਿਭਾਗ ਬੜੇ ਤਗੜੇ ਤਗੜੇ ਹੈਗੇ ਆ। ਇਸ ਤਰੀਕੇ ਦੀ ਗੱਲਬਾਤ ਬੁੱਧਰਾਮ ਵੱਲੋਂ ਕਹੀ ਗਈ ਜਾ ਰਹੀ ਹੈ।
ਦੇਖੋ, ਉਹਨਾਂ ਦੀ ਪਾਰਟੀ ਦਾ ਆਪਦਾ ਮਸਲਾ ਹੈਗਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਉਸ ਸਮੇਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਡਿਪਟੀ ਸੀਐਮ ਬਣਾਵਾਂਗੇ। ਬਾਕੀ ਬਣਾਉਣ ਨਾ ਬਣਾਉਣ ਉਹਨਾਂ ਦੀ ਪਾਰਟੀ ਦੀ ਮਰਜ਼ੀ ਹੈਗੀ ਆ।
ਪਰ ਉਹਨਾਂ ਨੇ ਹੁਣ ਕਿਹਾ ਕਿ ਜਿਸ ਤਰੀਕੇ ਨਾਲ ਕਿਹਾ ਕਿ ਅਹ, ਡਿਪਟੀ ਸੀਐਮ ਦੀ ਜ਼ਰੂਰਤ ਹੀ ਨਹੀਂ ਹੈਗੀ, ਮਾਨ ਸਾਹਿਬ ਹੈਗੇ ਨੇ। ਲਗਾਤਾਰ ਕਈ ਦਲਿਤ ਵਿਧਾਇਕ ਹੈ, ਮਸਲਨ ਚੱਕ ਚੁੱਕ ਕਾਂਗਰਸ ਦੇ ਵੀ ਵਿਧਾਇਕ ਸੁਖਵਿੰਦਰ ਕੌਰ ਦੀ, ਉਹਨਾਂ ਨੇ ਵੀ ਇਹ ਗੱਲਬਾਤ ਕਹੀ ਹੈ ਕਿ ਕਦੋਂ ਬਣਾ ਰਹੇ ਹੋ, ਪਰ ਹੁਣ ਵਾਅਦੇ ਤੋਂ ਮੁੱਕਰਦੇ ਹੋਏ ਦੇਖ ਰਹੇ ਨੇ ਕਿ
ਦੇਖੋ, ਵਾਅਦੇ ਤਾਂ ਬਹੁਤ ਸਾਰੇ ਸਰਕਾਰ ਨੇ ਕੀਤੇ ਸੀਗੇ, ਅਹ ਵੱਖ-ਵੱਖ ਵਰਗਾਂ ਦੇ ਨਾਲ, ਔਰਤਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ, ਕਿਸਾਨਾਂ ਦੇ ਨਾਲ, ਲੇਕਿਨ ਉਹ 'ਚ ਸਰਕਾਰ ਬਣਨ ਤੋਂ ਬਾਅਦ ਯਾਨੀ ਤਕਰੀਬਨ ਉਹ ਵਾਅਦੇ ਤੋਂ ਮੁੱਕਰ ਹੀ ਗਈ ਸਰਕਾਰ। ਸੋ ਇਸ ਲਈ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਹੈਗੀ ਆ, ਉਹਦੇ ਵਿੱਚ ਜਦੋਂ ਇਹ ਜਾਣਗੇ ਤਾਂ ਉਹਦਾ ਜਿਹੜਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਊ, ਕਿਉਂਕਿ ਜਿਹੜਾ ਸਰਕਾਰ ਦਾ ਦੋ ਸਾਲ ਦਾ ਰਿਪੋਰਟ ਕਾਰਡ ਹੈਗਾ ਕਿ ਲੋਕ ਕਿੰਨੇ ਖੁਸ਼ ਆ ਸਰਕਾਰ ਤੋਂ, ਕਿਉਂਕਿ ਬੜਾ ਵੱਡਾ ਇਹਨਾਂ ਨੂੰ ਫਤਵਾ ਦਿੱਤਾ ਸੀ ਬਾਨਵੇਂ ਸੀਟਾਂ ਜਿਤਾ ਕੇ, ਤੇ ਉਹਦਾ ਰਿਜ਼ਲਟ ਜਿਹੜਾ ਹੁਣ ਦੋ ਸਾਲ ਦੀ ਕਾਰਗੁਜ਼ਾਰੀ ਹੈ ਜਿਹੜੀ, ਉਹਦਾ ਦੁਬਾਰਾ ਰਿਜ਼ਲਟ ਇਹਨਾਂ ਨੂੰ ਮਿਲਣਾ ਹੁਣ ਪਾਰਲੀਮੈਂਟ ਦੇ ਵਿੱਚ।
ਅੱਜ ਕਿਹੜੇ ਕਿਹੜੇ ਮਸਲੇ ਟੇਕ ਅਪ ਕਰਨ ਜਾ ਰਹੇ?
ਦੇਖੋ, ਸਾਡੇ ਕੋਲ ਕਈ ਮਸਲੇ ਹੈਗੇ ਨੇ ਪਬਲਿਕ ਦੇ ਇਸ਼ੂਜ਼ ਦਾ, ਜ਼ੀਰੋ ਆਵਰ ਦੇ ਵਿੱਚ ਜੋ ਵੀ ਸਾਨੂੰ ਮੌਕਾ ਮਿਲਿਆ ਜਿਹੜਾ ਉਹਦੇ ਤੇ ਕੱਲ੍ਹ ਵੀ ਜਿਵੇਂ ਜਿਹੜੇ ਏਡਿਡ ਸਕੂਲ ਦੇ ਕਰਮਚਾਰੀ ਆ, ਉਹਨਾਂ ਦੇ ਚਾਹੇ ਰਿਟਾਇਰ ਹੋ ਚੁੱਕੇ ਆ, ਚਾਹੇ ਜੌਬ ਕਰ ਰਹੇ, ਉਹਨਾਂ ਦਾ ਛੇਵਾਂ ਪੇ ਕਮਿਸ਼ਨ ਦੀ ਮੰਗ ਸੀਗੀ ਅਤੇ ਉਹਦੇ ਨਾਲ ਹੀ ਪੰਜਾਬ ਦਾ ਪੇ ਸਕੇਲ ਲਾਗੂ ਕਰਨ ਦੀ ਮੰਗ ਸੀਗੀ। ਜਿਹੜੇ ਤਕਰੀਬਨ ਮੁਲਾਜ਼ਮਾਂ ਦੀ ਬਾਅਦ 'ਚ ਭਰਤੀ ਹੋਈ ਆ, ਉਹਨਾਂ ਦੀ ਉਹ ਪ੍ਰੋਟੈਸਟ ਵੀ ਚੱਲ ਰਿਹਾ ਸੀ ਉਹਨਾਂ ਦਾ। ਸੋ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਵੱਖ-ਵੱਖ ਐਨ ਆਰ ਆਈ ਦੇ ਮਸਲੇ ਹੈਗੇ ਨੇ ਤੇ ਜਾਂ ਸਾਡੇ ਜਿਹੜੇ ਦੰਗਾ ਪੀੜਤ ਨੇ ਪਰਿਵਾਰ, ਉਹਨਾਂ ਦੇ ਮਸ- ਮਸਲੇ ਹੈਗੇ, ਹੋਰ ਬਹੁਤ ਸਾਰੇ ਮਸਲੇ ਹੈਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।